ਮਾਰਕੀਟ ਆਪਾਂ ਕਿੱਥੇ ਦੇਖ ਰਹੇ ਹਾਂ U S A Canada the overall real estate ਨੂੰ ਵੀ ਲੈ ਕੇ, ਇਕਨੋਮੀ ਨੂੰ ਲੈ ਕੇ, ਜੇ ਟਰੰਪ ਦੇ ਟੈਰਿਫ ਚੱਲ ਰਹੇ ਨੇ, ਕਿਉਂਕਿ ਉਹਦਾ ਇੰਪੈਕਟ ਜਿਵੇਂ ਮੈਂ ਦੱਸਿਆ ਕੁਛ, ਮਤਲਬ ਮੈਨੂੰ ਲੱਗਦਾ ਛੇ ਮਹੀਨੇ ਵਾਲੇ ਇੰਪੈਕਟ ਪੈਣਾ, ਹਾਲੇ ਤਾਂ ਸ਼ੁਰੂਆਤ ਹੀ ਹੋਈ ਹੈ।
ਜੀ।
ਤੇ ਉਹ ਫਿਰ ਉਸ ਹਿਸਾਬ ਨਾਲ ਸਤਾਈ ਸਤਾਈ ਅਠਾਈ ਆਪਾਂ ਕਿਵੇਂ ਦੇਖਦੇ ਹਾਂ ਮਾਰਕੀਟ ਨੂੰ overall, real estate including stock, everything.
ਜੀ, ਫॉਰ ਸ਼ੋਰ ਉੱਥੇ ਵੀ ਚੱਲਦੇ ਹਾਂ ਭਾਜੀ, ਕੁਝ ਡੇਟਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਫਿਰ ਉੱਥੇ ਵੀ ਚੱਲਾਂਗੇ।
ਹਾਂਜੀ, ਜ਼ਰੂਰ, ਠੀਕ ਹੈ।
ਜੀ, thank you so much ਜੀ।
ਆਪਾਂ ਬਾਅਦ ਚ ਕਨੈਕਟ ਕਰਾਂਗੇ ਫਿਰ ਤੋਂ।
ਫॉਰ ਸ਼ੋਰ, ਤੁਸੀਂ ਜ਼ਰੂਰ ਕਾਲ ਕਰਿਓ ਬਾਅਦ ਦੇ ਵਿੱਚ ਵੀ।
ਓਕੇ।
ਸੋ ਭਾਜੀ, ਇਹ ਆਮ ਜਿਹੜਾ ਇਹਨਾਂ ਨੇ ਕੁਐਸਚਨ ਪੁੱਛਿਆ ਨਾ, ਇਹ ਅ, ਮੈਨੂੰ ਲੱਗਦਾ ਨੱਬੇ ਪਰਸੈਂਟ ਲੋਕਾਂ ਦਾ ਇਹੀ ਕੁਐਸਚਨ ਆ ਵੀ ਮਾਰਕੀਟ ਕਿੱਧਰ ਨੂੰ ਜਾ ਰਹੀ ਆ। ਅ,
ਹਾਂ, ਜਿਵੇਂ ਉਹਨਾਂ ਨੂੰ ਹਰ ਇੱਕ ਨੂੰ ਹੁੰਦਾ ਵੀ ਹੁਣ ਅਸੀਂ ਕਰੀਏ ਕੀ, ਹੈ ਨਾ? ਅ, ਜਿਹੜੀ ਮਾਰਕੀਟ ਦੀ ਜਿਹੜੀ ਸਿਚੁਏਸ਼ਨ ਆ, ਉਹ ਅਨਸਰਟਨਿਟੀ ਹਨਾ ਹੈਗੀ, ਜਿਵੇਂ ਪਤਾ ਨਹੀਂ ਲੱਗਦਾ ਉਹਦਾ ਵੀ ਕਿਹੜੇ ਪਾਸੇ ਜਾਈਏ, ਕਿਵੇਂ ਜਾਈਏ।
ਹਾਂਜੀ, ਹਾਂਜੀ, ਹਾਂਜੀ। ਜੀ।
ਅ, ਤੁਹਾਡੀ ਪੋਲੀਟੀਕਲ ਜਿਹੜੀ ਹੈਗੀ ਆ, ਉਹ ਬੜੀ ਖਰਾਬ ਹੋਈ ਹੋਈ ਆ। ਇਧਰੋਂ ਟਰੰਪ ਸਾਹਿਬ ਕੁਝ ਕਹਿ ਦਿੰਦੇ ਨੇ, ਹਨਾ, ਵਰਲਡ ਦੇ ਵਿੱਚ ਕੀ ਕੁਝ ਹੋ ਰਿਹਾ।
ਜੀ। ਜੀ।
ਤੇ ਮੈਂ ਇੱਕ ਛੋਟਾ ਜਿਹਾ ਜਵਾਬ ਦਊਂਗਾ, ਫਿਰ ਆਪਾਂ ਡਾਟਾ ਵੀ ਲੈਣੇ ਹੈਗੇ ਆ।
ਜੀ।
ਸਿਚੁਏਸ਼ਨ ਕਦੇ ਵੀ ਏਡੀ ਸਮੂਥ ਕਦੇ ਵੀ ਨਹੀਂ ਰਹੀ ਹੈਗੀ ਕਿ ਆਪਾਂ ਕਹੀਏ ਵੀ ਹੁਣ ਪਰਫੈਕਟ ਸਿਚੁਏਸ਼ਨ ਆ।
ਜੀ।
ਤੁਸੀਂ ਜਦੋਂ ਮਰਜ਼ੀ ਟਾਈਮ ਚੁੱਕ ਲਿਓ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਹੈ ਨਾ?
ਜੀ। ਜੀ।
ਤਾਂ ਉਹਦੇ 'ਚ ਸਭ ਤੋਂ ਪਹਿਲਾ ਫੈਕਟਰ ਤਾਂ ਤੁਹਾਡਾ ਖੁਦ ਦਾ ਹੁੰਦਾ ਕਿ ਤੁਸੀਂ ਰੈਡੀ ਹੋ ਕਿ ਨਹੀਂ ਰੈਡੀ।
ਜੀ।
ਤੁਹਾਡੀ ਆਪਣੀ ਸਿਚੁਏਸ਼ਨ ਕੀ ਆ।
ਜੀ।
ਜਿਹੜੇ ਬਾਕੀ ਫੈਕਟਰ ਹੁੰਦੇ ਆ, ਉਹ ਸੈਕੰਡਰੀ ਹੁੰਦੇ ਆ, ਉਹ ਤੁਹਾਨੂੰ ਥੋੜਾ ਬਹੁਤਾ ਪ੍ਰਭਾਵ ਪਾਉਂਦੇ ਜ਼ਰੂਰ ਨੇ, ਤੇ ਪਰ ਉਹ ਸਭ ਤੋਂ ਪਹਿਲਾਂ ਤੁਹਾਡੀ ਆਪਣੀ ਗੱਲ ਹੁੰਦੀ ਹੈ ਕਿ ਰੈਡੀ ਹੈਗੇ ਹੋ ਕਿ ਨਹੀਂ ਹੈਗੇ, ਹੈ ਨਾ?
ਜੀ।
ਸੋ
ਜੀ, ਇਹਦੇ ਵਿੱਚ ਨਾ ਦੋ ਹਮੇਸ਼ਾ ਭਾਈ ਦੋ ਧਿਰਾਂ ਹੀ ਰਹਿੰਦੀਆਂ ਨੇ। ਦੇਖੋ, ਜਿਹੜਾ ਲੈ ਲਿਆ ਜਿਹਨੇ, ਉਹਨੂੰ ਹੁੰਦਾ ਵੀ ਘਰ ਉੱਪਰ ਹੀ ਜਾਣ, ਮਾਰਕੀਟ ਹੁਣ ਉੱਪਰ ਜਾਵੇ ਕੁਝ ਮੈਂ ਲੈ ਲਿਆ। ਜਿਹਨੇ ਨਹੀਂ ਲਿਆ ਹੁੰਦਾ, ਉਹਨੂੰ ਹੁੰਦਾ ਵੀ ਮਾਰਕੀਟ ਥੱਲੇ ਆਵੇ ਵੀ ਮੈਂ ਲੈ ਲਾਂ।
ਹੂੰ। ਥੱਲੇ ਆਵੇ, ਬਿਲਕੁਲ।
ਉਹਦੇ ਵਿੱਚ ਨਾ ਤਾਂ ਕੋਈ ਸਹੀ ਹੈ, ਨਾ ਤਾਂ ਕੋਈ ਗਲਤ ਹੈ, ਕੁਝ ਉਹਨਾਂ ਨੇ ਹਰ ਇੱਕ ਨੇ ਆਪਣੀ ਐਂਟੀਸਪੇਟ ਐਂਟੀਸਪੇਸ਼ਨ ਹੈਗੀ ਕਰਨੀ ਆ। ਪਰ ਗੱਲ ਇਹ ਹੈ ਵੀ ਮਾਰਕੀਟ ਕਦੇ ਵੀ ਇੱਕ ਸਟੈਗਨੈਂਟ ਨਹੀਂ ਰਹਿੰਦੀ।
ਕਰਨੀ ਆ।
ਦੇਖੋ, ਕੋਈ ਮਾਰਕੀਟ, ਕਿਸੇ ਵੀ ਮਾਰਕੀਟ ਦੇ ਵਿੱਚ ਆਪਾਂ ਗੱਲ ਕਰੀਏ, ਚਾਹੇ ਇੰਡੀਆ ਦੀ ਚਾਹੇ ਇੱਥੇ ਦੀ ਆ, ਚਾਹੇ ਆਪਾਂ ਸਟਾਕ ਮਾਰਕੀਟ ਦੀ ਗੱਲ ਕਰਦੇ ਹਾਂ, ਦੇਖੋ ਉਹ ਜੋ ਉੱਪਰ ਥੱਲੇ ਜਾਏਗੀ ਤਾਂ ਹੀ ਟ੍ਰੇਡਰਸ ਨੇ ਪੈਸੇ ਬਣਾਉਣੇ ਆ, ਤਾਂ ਹੀ ਉਹ ਮਾਰਕੀਟ ਮੂਵ ਹੋਏਗੀ ਤੇ ਇਸੇ ਕਰਕੇ ਮੂਵ ਵੀ ਹੁੰਦੀ ਰਹਿੰਦੀ ਆ, ਰਾਈਟ?
ਹੂੰ। ਹਾਂਜੀ, ਬਿਲਕੁਲ।
ਸੋ ਹੁਣ ਮਾਰਕੀਟ ਦਾ ਮੂਵ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਰਹਿ ਸਕਦਾ? ਮੇਬੀ ਸ਼ਾਇਦ ਥੋੜਾ ਡਾਊਨ ਹੋਵੇ, ਪਰ ਕੀ ਉੱਥੇ ਹਮੇਸ਼ਾ ਹੀ ਰਹੇਗਾ? ਹਮੇਸ਼ਾ ਤਾਂ ਦੇਖੋ ਕਦੇ ਵੀ ਨਹੀਂ ਰਹੀ। ਜੇ ਤੁਸੀਂ ਹਿਸਟਰੀ 'ਚ ਦੇਖੋਗੇ, ਨਾ ਤਾਂ ਮਾਰਕੀਟ ਉੱਪਰ ਹੀ ਰਹਿੰਦੀ ਹੈ ਹਮੇਸ਼ਾ ਤੇ ਨਾ ਹੀ ਥੱਲੇ ਰਹਿੰਦੀ ਹੈ।
ਹੂੰ।
ਹੁਣ ਜਿਨ੍ਹਾਂ ਨੇ ਸੋਚਿਆ ਸੀ ਵੀ ਮਾਰਕੀਟ ਉੱਪਰ ਹੀ ਰਹਿਣੀ ਆ, ਉਹ ਵੀ ਗਲਤ ਨੇ, ਰਾਈਟ?
ਹੂੰ।
ਸੋ ਜੇ ਕਿਸੇ ਨੇ ਮਾਰਕੀਟ ਹਮੇਸ਼ਾ ਥੱਲੇ ਹੀ ਰਹੂਗੀ, ਉਹ ਵੀ ਉਹ ਵੀ ਕਿਸੇ ਸਮ because end of the ਡੇ ਘਰ ਇੱਕ ਇੱਦਾਂ ਦੀ ਚੀਜ਼ ਹੈ, ਤੁਸੀਂ ਰਹੋਗੇ ਤਾਂ ਸਹੀ ਕਿਤੇ ਨਾ ਕਿਤੇ।
ਬਿਲਕੁਲ।
ਸੋ ਜਿਹੜੇ ਨੰਬਰ
ਤੁਸੀਂ ਤੁਸੀਂ ਆਲਵੇਜ਼ ਵਿਨ ਨਹੀਂ ਕਰ ਸਕਦੇ ਤੇ ਤੁਸੀਂ ਆਲਵੇਜ਼ ਲੂਜ਼ ਨਹੀਂ ਕਰ ਸਕਦੇ, ਹੈ ਨਾ?
ਜੀ। ਜੀ।
ਪਰ ਗੱਲ ਕੀ ਹੁੰਦੀ ਹੈ ਕਿ ਤੁਹਾਨੂੰ ਕੁਝ ਫੈਸਲੇ ਅ, ਆਪਣੀ ਪਰਸਨਲ ਲੋੜ ਮੁਤਾਬਕ ਲੈਣੇ ਪੈਂਦੇ ਆ ਤੇ ਕੁਝ ਫੈਸਲੇ ਤੁਹਾਨੂੰ ਮਾਰਕੀਟ ਨੂੰ ਦੇਖ ਕੇ ਲੈਣੇ ਪੈਂਦੇ ਆ।
ਜੀ।
ਕਿਸੇ ਦੇ ਕੋਲੇ ਵੀ ਹੈ ਨਾ ਇਦਾਂ ਦਾ ਕੋਈ ਮੈਜਿਕ ਤੇ ਨਹੀਂ ਹੁੰਦਾ ਹੈਗਾ ਆਪਾਂ ਦੱਸ ਸਕੀਏ ਕਿ ਆਉਣ ਵਾਲੇ ਸਮੇਂ 'ਚ ਕੀ ਹੋਊਗਾ।
ਜੀ।
ਹੁਣ ਤੇ ਅਗਲੇ ਮਿੰਟ ਦਾ ਕੋਈ ਭਰੋਸਾ ਨਹੀਂ ਹੁੰਦਾ।
ਜੀ।
ਅ, ਹੁਣ ਦੇਖੋ, ਪਿਛਲੀ ਵਾਰੀ ਕੈਲੀਫੋਰਨੀਆ ਦੇ ਵਿੱਚ, ਉੱਥੇ ਐਲਏ ਦੇ ਵਿੱਚ ਇੱਕਦਮ ਅੱਗ ਲੱਗੀ ਤੇ ਉਹ ਜਿਹੜੇ ਮਲਟੀ ਮਿਲੀਅਨ ਡਾਲਰ ਦੇ ਹੋਮ ਸੀਗੇ, ਉਹ ਇੰਸ਼ੋਰੈਂਸਾਂ ਵੀ ਹੱਥ ਖੜੇ ਕਰ ਗਈਆਂ, ਠੀਕ ਹੈ।
ਜੀ। ਜੀ।
ਤੇ ਉਹ ਪੂਰੀ ਦੀ ਪੂਰੀ ਸਟ੍ਰਿਪ ਸੀਗੀ, ਉਹ ਸਾਰੀ ਚਲੀ ਗਈ। ਔਰ ਹੁਣ ਗਵਰਨਮੈਂਟ ਕੀ ਕਹਿ ਰਹੀ ਹੈ?
ਜੀ।
ਗਵਰਨਮੈਂਟ ਕਹਿ ਰਹੀ ਕਿ ਇੱਥੇ ਅਸੀਂ ਇਹਨੂੰ ਅਕਵਾਇਰ ਕਰਕੇ ਇੱਥੇ ਅਫੋਰਡੇਬਲ ਹੋਮ ਬਣਾਉਣੇ ਆ। ਸੋ ਪਤਾ ਨਹੀਂ ਹੁੰਦਾ ਕਈ ਵਾਰੀ ਸਿਚੁਏਸ਼ਨ ਕਿੱਧਰ ਨੂੰ ਜਾਂਦੀ, ਜਿਹੜੀ ਸਾਡੇ ਆਪਣੇ ਹੱਥ ਵਿੱਚ ਨਹੀਂ ਹੁੰਦੀ।
ਜੀ, ਅ, ਸੋ ਗੱਲ ਤਾਂ ਇਹੀ ਹੈ ਭਾਜੀ, ਪਰ ਹੁਣ ਜਿਹੜੀ ਅ, ਜੋ ਜੋ ਡੇਟਾ ਨਿਕਲ ਕੇ ਆਇਆ, ਮੈਂ ਸ਼ਾਇਦ ਤੁਹਾਡੇ ਨਾਲ ਸਾਂਝਾ ਵੀ ਕਰਦਾ ਵਾਂ, ਕੁਝ ਮੈਨੂੰ ਲੱਗਦਾ ਜਿਹੜੇ ਵੀ ਸਾਡੇ ਨਾਲ YouTube ਦੇ ਉੱਤੇ ਜੁੜੇ ਹੋਏ ਨੇ, ਸੋ ਸ਼ਾਇਦ ਤੁਸੀਂ ਸਕਰੀਨਸ ਵਗੈਰਾ ਵੀ ਦੇਖ ਪਾਓਗੇ।
ਕਰੋ।
ਸੋ ਇੱਥੋਂ ਜਿਹੜੀ ਇੱਕ ਜਾਣਕਾਰੀ ਸਾਡੇ ਨਾਲ ਬਣਨੀ ਸ਼ੁਰੂ ਹੋ ਜਾਏਗੀ। ਪਰ ਗੱਲ ਇਹ ਹੈ ਵੀ ਜਿਹੜੀ ਹੁਣ ਮਾਰਕੀਟ ਹੈਗੀ ਆ, ਉਹ ਇਦਾਂ ਦੀ ਮੂਵ ਹੋ ਰਹੀ ਆ ਵੀ ਖਾਸ ਕਰਕੇ ਜੇ ਸੇਲਸ ਦੇਖੀਏ, ਸੇਲਸ ਆਪਣੇ ਨਿਊ ਲਿਸਟਿੰਗਸ ਆਪਣੇ ਅਠਾਰਾਂ ਪਰਸੈਂਟ ਸੇਲਸ ਵਧੀਆ ਨੇ ਅ, ਜੁਲਾਈ ਦੇ ਵਿੱਚ, ਨਵੀਆਂ ਲਿਸਟਿੰਗਸ ਸੋਲਾਂ ਪਰਸੈਂਟ ਵਧੀਆ। ਜਿਹੜੀ ਮੈਂ ਗੱਲ ਕਰ ਰਿਹਾ ਟਰੈਬ ਦੇ ਡਾਟਾ ਦੀ ਗੱਲ ਕਰ ਰਿਹਾ, ਜਿਹੜਾ ਇੱਕ ਸਭ ਤੋਂ ਵੱਡਾ ਬੋਰਡ ਆ ਇੱਥੇ ਜੀਟੀਏ ਦਾ, ਜਿਸ ਤੋਂ ਸਭ ਤੋਂ ਵੱਧ ਲਿਸਟਿੰਗਸ ਆਉਂਦੀਆਂ ਨੇ, ਉਸ ਤੋਂ ਉਸ ਤੋਂ ਰੈਫਰੈਂਸ ਲੈ ਕੇ ਮੈਂ ਜਿਹੜਾ ਗੱਲਬਾਤ ਕਰ ਰਿਹਾ।
ਹੂੰ
ਪਰ ਜਿਹੜੀ ਤੀਸਰੀ ਗੱਲ ਦੀ ਮੈਂ ਗੱਲ ਕਰਨ ਜਾ ਰਿਹਾ ਵੀ ਪ੍ਰਾਈਸਿਸ ਦੀ, ਰੀਅਲ ਏਸਟੇਟ ਦੇ ਪ੍ਰਾਈਸਿਸ, ਈਵਨ ਦੋ ਸੇਲਸ ਵਧੀਆ ਨੇ, ਲਿਸਟਿੰਗਸ ਵਧੀਆ ਨੇ, ਪ੍ਰਾਈਸ ਸਾਢੇ ਤਿੰਨ ਪਰਸੈਂਟ ਡ੍ਰੌਪ ਹੋਇਆ ਜੁਲਾਈ ਦੇ ਵਿੱਚ।
ਹੂੰ
ਹੁਣ ਇਹ ਡੇਟਾ ਕੰਪੇਅਰ ਕਰਦੇ ਹਾਂ ਆਪਾਂ ਜੁਲਾਈ ਦੋ ਹਜ਼ਾਰ ਪੱਚੀ ਵਰਸਸ ਜੁਲਾਈ ਦੋ ਹਜ਼ਾਰ ਚੌਵੀ। ਹੁਣ ਸੇਲਸ, ਇਹ ਤਿੰਨ ਚੀਜ਼ਾਂ ਬਹੁਤ ਫੈਕਟਰ ਇਨ ਹੋਣਗੀਆਂ, ਕੁਝ ਖਾਸ ਕਰਕੇ ਜਿਹੜਾ ਪਿ- ਕੁਝ ਸਮੇਂ ਤੋਂ ਆਪਾਂ ਕਹਿੰਦੇ ਆ ਰਹੇ ਹਾਂ, ਪਿਛਲੇ ਕੁਝ ਮਹੀਨਿਆਂ ਤੋਂ ਮੈਂ ਇਹੀ ਕਹਿ ਰਿਹਾ ਵੀ ਸਪਰਿੰਗ ਮਾਰਕੀਟ ਦੇ ਵਿੱਚ ਜਿੱਥੇ ਲਿਸਟਿੰਗਸ ਵਧਣਗੀਆਂ ਤੇ ਉੱਥੇ ਸੇਲਸ ਵੱਧ ਹੋ ਸਕਦੀਆਂ, ਪਰ ਪ੍ਰਾਈਸਿਸ ਜਿਹੜਾ ਹੈਗਾ ਉਹ ਨਹੀਂ ਵਧੇਗਾ। ਸੋ ਸੇਮ ਚੀਜ਼ ਨਿਕਲ ਕੇ ਆ ਰਹੀ ਹੈ ਵੀ ਹੁਣ ਜਿਹੜੇ ਮੋਰ ਘਰ ਹੈਗੇ ਨੇ, ਉਹ ਪਿਛਲੇ ਸਾਲ ਨਾਲੋਂ ਵੱਧ ਸੇਲ ਹੋਣ ਲਈ ਮਾਰਕੀਟ 'ਚ ਆਏ ਨੇ, ਬਟ ਜਿਹੜਾ ਸਟਿਲ ਆ ਪ੍ਰਾਈਸ ਆਫ ਫਾਲ ਕਰ ਰਿਹਾ ਆ। This kind of market where like ਜਿੱਥੇ ਤੁਹਾਡੇ ਕੋਲ ਬੋਥ ਬਾਇਰਸ ਐਂਡ ਸੈਲਰ ਦੋਨਾਂ ਨੂੰ ਹੀ ਧਿਆਨ ਦੇ ਨਾਲ ਚੱਲਣਾ ਚਾਹੀਦਾ ਹੈ।
ਹੂੰ।